ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਣਾ, ਹਉ ਬਲਿਹਾਰੀ ਸਤਿਗੁਰ ਚਰਣਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਨਿ ਜਿਨਿ ਨਾਮੁ ਧਿਆਇਆ, ਤਿਨ ਕੇ ਕਾਜ ਸਰੇ। ਹਰਿ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਜਿਨਿ ਜਿਨਿ ਨਾਮੁ ਧਿਆਇਆ, ਤਿਨ ਕੇ ਕਾਜ ਸਰੇ। ਹਰਿ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾਂ ਨਿਧਿ ਚਰਨ ਹਰਿ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਬਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ।
ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਹਲਤ ਪਲਤ ਦੇ ਰਾਖੇ, ਧੰਨ ਧੰਨ ਆਦਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀ। ਮਹਾਰਾਜ ਜੀ ਨੇ ਅਪਾਰ ਮਹਿਰਾਮਤ ਦੀ ਨਜ਼ਰ ਕਰਕੇ ਸਤ ਸੰਗਤ ਦਾ ਇਹ ਅਮੋਲਕ ਸਮਾਂ ਸਾਨੂੰ ਬਖਸ਼ਿਸ਼ ਕੀਤਾ, ਜਿਸ ਦੇ ਦੌਰਾਨ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਪਾਠ ਗੁਰੂ ਪਿਆਰ ਵਾਲੇ ਗੁਰਸਿੱਖਾਂ ਦੇ ਕੋਲੋਂ ਸਰਵਣ ਕੀਤੇ ਹਨ। ਇਸ ਤੋਂ ਉਪਰੰਤ ਸਤਿਗੁਰਾਂ ਜੀ ਦੀ ਅੰਮ੍ਰਿਤ ਬਾਣੀ ਦੀ ਜੋ ਵਿਚਾਰ, 12 ਮਾਹ ਮਾਝੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਜੋ ਚੱਲ ਰਹੀ ਹੈ, ਇਸ ਬਾਣੀ ਦਾ ਇਹ ਸਮਾਪਤੀ ਦੇ ਵਾਲਾ ਸ਼ਬਦ ਹੈ। ਪਿਆਰਿਓ, ਆਪਣੀ ਜ਼ਿੰਦਗੀ ਦੇ ਕਿਸੇ ਵੀ ਕਾਰਜ ਨੂੰ ਲੈ ਕੇ ਮਨੁੱਖ ਦੇ ਮਨ ਦੇ ਅੰਦਰ ਇੱਕ ਡਰ ਹੁੰਦਾ ਹੈ, ਇੱਕ ਵਹਿਮ ਹੁੰਦਾ ਹੈ ਕਿ ਕਿਤੇ ਇਹ ਮੇਰਾ ਕਰਮ ਜੋ ਮੈਂ ਕਾਰਜ ਸ਼ੁਰੂ ਕੀਤਾ ਜਾਂ ਜਿਹੜਾ ਸ਼ੁਰੂ ਕਰਨਾ ਉਹ ਕਿਤੇ ਵਿਗੜੇ ਨਾ, ਉਸ ਦੇ ਵਿੱਚ ਕੋਈ ਵੀ ਰੁਕਾਵਟ ਨਾ ਆਵੇ। ਹੁਣ ਇਸ ਗੱਲ ਦੇ ਵਾਸਤੇ ਮਨੁੱਖ ਇਸ ਨੇ ਕੀ ਕੀਤਾ? ਮਨੁੱਖ ਨੇ ਚੰਗੇ ਮਾੜੇ ਸਮੇਂ ਦਾ ਜਿਹੜਾ ਹੈ ਭਰਮ ਕੀਤਾ। ਚੰਗੇ ਮਾੜੇ ਸਮੇਂ ਨੂੰ ਵੇਖਣ ਦੇ ਵਾਸਤੇ ਕਿ ਕਿਹੜਾ ਦਿਨ ਚੰਗਾ ਹੈ, ਕਿਹੜੀ ਥਿਤ ਚੰਗੀ ਹੈ, ਕਿਹੜਾ ਵਾਰ ਚੰਗਾ ਹੈ, ਕਿਹੜੀ ਘੜੀ ਸੁਲੱਖਣੀ ਹੈ। ਹੁਣ ਇਨਸਾਨ ਇਹ ਜਾਣਨ ਦੇ ਵਾਸਤੇ ਜੋਤਸ਼ੀਆਂ ਦੇ ਕੋਲ, ਪਾਂਧਿਆਂ ਦੇ ਕੋਲ ਜਾਂ ਹੋਰ ਜਿਹੜੇ ਲੋਕ ਨੇ ਪਖੰਡ ਕਰਨ ਵਾਲੇ, ਉਹਨਾਂ ਦੇ ਪਾਸ ਮਨੁੱਖ ਗਿਆ। ਮਕਸਦ ਇਹ ਸੀ ਕਿ ਜ਼ਿੰਦਗੀ ਦੇ ਵਿੱਚ ਮੇਰੇ ਸੁੱਖ ਆ ਕਰਕੇ ਵਸ ਜਾਵੇ ਤੇ ਮੇਰੀ ਜ਼ਿੰਦਗੀ ਦੇ ਅੰਦਰੋਂ ਦੁੱਖ ਨਿਕਲ ਜਾਵਣ। ਪਰ ਪਿਆਰਿਓ, ਹੋਇਆ ਇਸ ਤੋਂ ਉਲਟ। ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੇ ਤਾਂ ਕੀ ਜਾਣਾ ਸੀ, ਹੋਰ ਦੁੱਖ ਆ ਕਰਕੇ ਸਾਡੇ ਜੀਵਨ ਦੇ ਵਿੱਚ ਲੱਗ ਗਏ। ਅਸਲ ਦੇ ਵਿੱਚ ਦੁੱਖਾਂ ਦਾ ਕਾਰਨ ਕੀ ਸੀ? ਉਹ ਸੀ ਪਰਮਾਤਮਾ ਦੇ ਨਾਲੋਂ ਸਾਡਾ ਪਿਆ ਹੋਇਆ ਵਿਛੋੜਾ, ਗੁਰੂ ਸਾਹਿਬ ਜੀ ਦੇ ਨਾਲੋਂ ਸਾਡੀ ਪਈ ਹੋਈ ਦੂਰੀ। ਹੁਣ ਮਨੁੱਖ ਨੇ ਇੱਕ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਕੀਤਾ ਕਿ ਮੈਂ ਕੋਈ ਮਹੂਰਤ ਚੰਗਾ ਲੱਭਾਂ, ਕੋਈ ਸਮਾਂ ਚੰਗਾ ਲੱਭਾਂ। ਪਰ ਪਿਆਰਿਓ, ਆਪਾਂ ਉਦਾਹਰਨ ਦੇ ਤੌਰ ਤੇ ਮੰਨ ਲਈਏ, ਵਿਆਹ ਦੀ ਗੱਲ ਹੀ ਕਰ ਲਈਏ। ਮੰਨ ਲਈਏ ਕਿਸੇ ਬੰਦੇ ਨੇ ਆਪਣੀ ਧੀ ਦਾ ਵਿਆਹ ਰੱਖਣਾ ਜਾਂ ਆਪਣੇ ਪੁੱਤਰ ਦਾ ਵਿਆਹ ਰੱਖਣਾ ਹੈ।
ਹੁਣ ਬਹੁਤ ਜ਼ਿਆਦਾ ਜ਼ੋਰ ਲਾਉਂਦਾ ਕਿ ਮੈਂ ਕੋਈ ਬਾਹਲਾ ਚੰਗਾ ਜਿਹੜਾ ਸਮਾਂ ਹੈ, ਬਾਹਲਾ ਚੰਗਾ ਮਹੂਰਤ ਹੈ, ਉਹ ਮੈਂ ਕਿਸੇ ਤੋਂ ਕਢਾ ਕੇ ਲਿਆਵਾਂ। ਚੰਗਾ ਮਹੂਰਤ ਕਢਾ ਲਿਆ, ਸਮਾਂ ਕਢਾ ਲਿਆ, ਪਰ ਜਿਹੜਾ ਉਹ ਕਾਰਜ ਕੀਤਾ ਹੈ, ਉਹ ਕਾਰਜ ਕਿਵੇਂ ਕੀਤਾ ਹੈ? ਪਿਆਰਿਓ, ਉਸ ਕਾਰਜ ਦੇ ਵਿੱਚ ਮਨੁੱਖ ਨੇ ਰੱਜ ਕੇ ਸ਼ਰਾਬਾਂ ਦੇ ਦੌਰ ਚਲਾਏ, ਰੱਜ ਕੇ ਇਹਨੇ ਜੀਵ ਹੱਤਿਆ ਕਰਵਾਈਆਂ, ਜ਼ਬਾਨ ਦੇ ਰਸ ਮਾਸ ਖਾਣ ਦੇ ਵਾਸਤੇ। ਹੁਣ ਪਿਆਰਿਓ ਦੱਸੋ, ਉੱਥੇ ਜਿਹੜਾ ਸਮਾਂ ਕਢਾਇਆ ਹੈ, ਕੋਈ ਮਹੂਰਤ ਕਢਵਾਇਆ, ਉਹ ਕੀ ਕੰਮ ਆਇਆ? ਸੋ ਜਿਹੜੀ ਗੁਰੂ ਸਾਹਿਬ ਜੀ ਸਾਨੂੰ ਗੱਲ ਸਮਝਾਉਣੀ ਚਾਹੁੰਦੇ ਨਾ ਪਿਆਰਿਆ, ਚੰਗੇ ਸਮੇਂ ਦੀ ਭਾਲ ਦੇ ਵਿੱਚ ਨਾ ਭੱਜਿਆ ਫਿਰ। ਚੰਗੇ ਸਮੇਂ ਦੀ ਭਾਲ ਦੇ ਵਿੱਚ ਐਵੇਂ ਨਾ ਭੱਜਿਆ ਫਿਰ, ਆਪਣੇ ਕਰਮਾਂ ਨੂੰ ਸਵਾਰ। ਚੰਗਾ ਸਮਾਂ ਤੈਨੂੰ ਲੱਭਿਆ ਨਹੀਂ ਲੱਭਣਾ, ਚੰਗਾ ਸਮਾਂ ਤੈਨੂੰ ਬਣਾਉਣਾ ਪੈਣਾ ਹੈ। ਸਮਾਂ ਜ਼ਿੰਦਗੀ ਦੇ ਵਿੱਚ ਤੂੰ ਚੰਗਾ ਸਮਾਂ ਲੱਭਦਾ ਨਾ, ਜੰਤਰੀਆਂ ਫੋਲਦਾ, ਡਾਇਰੀਆਂ ਫਰੋਲਦਾ, ਕੀ ਕੁਝ ਕਰਦਾ। ਹਜ਼ੂਰ ਕਹਿੰਦੇ, ਪਿਆਰਿਆ, ਤੈਨੂੰ ਕਿਤੇ ਭੱਜਣ ਦੀ ਲੋੜ ਨਹੀਂ ਹੈ, ਚੰਗਾ ਸਮਾਂ ਤੂੰ ਆਪਣੇ ਜੀਵਨ ਦੇ ਵਿੱਚ ਬਣਾ ਸਕਦਾ ਹੈ। ਹੁਣ ਉਹ ਚੰਗਾ ਸਮਾਂ ਬਣਾਉਣਾ ਕਿਵੇਂ ਹੈ? ਪਿਆਰਿਓ, ਆਓ ਸੱਚੇ ਪਾਤਸ਼ਾਹ ਜੀ ਤੋਂ ਪੁੱਛੀਏ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਸਾਨੂੰ ਦੱਸੋ ਕਿ ਉਹ ਚੰਗਾ ਸਮਾਂ ਕਿਵੇਂ ਬਣਨਾ ਹੈ। ਤਾਂ ਮਹਾਰਾਜ ਜੀ ਨੇ ਇਹ 12 ਮਾਹ ਮਾਝੀ ਦੀ ਬਾਣੀ ਦਾ ਸਮਾਪਤੀ ਦੇ ਵਾਲਾ ਸ਼ਬਦ ਹੈ ਪਿਆਰਿਓ, ਜੋ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅੰਗ 136 ਦੇ ਉੱਪਰ ਸੁਭਾਏਮਾਨ। ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਪਾਤਸ਼ਾਹ ਜੀ ਦੀ ਬਾਣੀ ਨੂੰ ਵਿਚਾਰਨ ਦਾ ਯਤਨ ਕਰੀਏ ਔਰ ਉਚਾਰਨ ਕਰੀਏ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹੁਣ ਗੁਰੂ ਸਾਹਿਬ ਜੀ ਨੇ ਸਾਡੀ ਜ਼ਿੰਦਗੀ ਚੋਂ ਸਾਰਾ ਭਰਮ ਦੂਰ ਚੱਕਤਾ। ਹਜ਼ੂਰ ਕੀ ਕਹਿੰਦੇ ਨੇ? ਕਹਿੰਦੇ ਬੰਦਿਆ, ਜ਼ਿੰਦਗੀ ਦੇ ਵਿੱਚ ਕੋਈ ਵੀ ਕਾਰਜ ਤੂੰ ਕਰਨਾ, ਹੁਣ ਚੰਗਾ ਸਮਾਂ ਤੂੰ ਬਣਾਉਣਾ ਹੈ, ਚੰਗਾ ਸਮਾਂ ਲੱਭਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਚੰਗਾ ਸਮਾਂ ਬਣਾ ਕਿਵੇਂ? ਕਹਿੰਦੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਪਿਆਰਿਓ, ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਕਾਰਜ ਨੇ, ਕਿਤੇ ਆਪਾਂ ਯਾਤਰਾ ਤੇ ਜਾਣਾ ਹੁੰਦਾ, ਘਰੋਂ ਕਿਤੇ ਰਿਸ਼ਤੇਦਾਰੀ ਵਿੱਚ ਜਾਣਾ ਹੁੰਦਾ, ਜਾਂ ਮਨੁੱਖ ਨੇ ਘਰ ਮਕਾਨ ਬਣਾਉਣਾ, ਜਾਂ ਆਪਣੀ ਜ਼ਮੀਨ ਦੇ ਵਿੱਚ ਫਸਲ ਹੀ ਬੀਜਣੀ ਹੈ, ਬੀਜ ਪਾਉਣਾ ਹੈ, ਬੱਚੇ ਬੱਚੀ ਦਾ ਵਿਆਹ ਕਾਰਜ ਹੈ, ਘਰ ਦੇ ਵਿੱਚ ਬੋਰ ਕਰਾਉਣਾ, ਕਿੰਨੇ ਐਸੇ ਕਾਰਜ ਨੇ ਪਿਆਰਿਓ। ਜਿੰਨੇ ਵੀ ਕਾਰਜ ਨੇ ਮਹਾਰਾਜ ਕਹਿੰਦੇ ਕੋਈ ਇੱਕ ਅੱਧਾ ਨਹੀਂ ਹੈ। ਕਹਿੰਦੇ ਕਿੰਨਾਂ ਦੇ ਸਫਲੇ ਹੁੰਦੇ ਨੇ? ਜਿਹੜੇ ਚੰਗਾ ਮਹੂਰਤ ਕਢਾਉਂਦੇ ਫਿਰਦੇ ਨੇ। ਪਾਤਸ਼ਾਹ ਜੀ ਕਹਿੰਦੇ ਨਹੀਂ, ਜਿਹੜੇ ਹਰ ਵੇਲੇ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਨੂੰ ਚੇਤੇ ਰੱਖਦੇ ਨੇ। ਜਿਨ ਜਿਨ ਜਿਨ੍ਹਾਂ ਜਿਨ੍ਹਾਂ ਨੇ ਵੀ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਨੂੰ ਜਪਿਆ, ਪਰਮੇਸ਼ਰ ਦੀ ਆਰਾਧਨਾ ਕੀਤੀ ਹੈ ਨਾ, ਉਹਨਾਂ ਦੇ ਕਾਰਜ ਸਫਲੇ ਹੋ ਜਾਂਦੇ ਨੇ ਔਰ ਉਹਨਾਂ ਦੇ ਕਾਰਜ ਪਰਮਾਤਮਾ ਪਰਮੇਸ਼ਰ ਆਪ ਅੰਗ ਸੰਗ ਸਹਾਈ ਹੋ ਕਰਕੇ ਆਪ ਸੰਪੂਰਨ ਕਰਦਾ ਹੈ। ਪਿਆਰਿਓ, ਜਿਹੜਾ ਫਿਰ ਮਾਲਕ ਦੀ ਓਟ ਤੱਕ ਲੈਂਦਾ ਨਾ, ਉਹ ਫਿਰ ਪਰਮੇਸ਼ਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਮੈਂ ਜੇਕਰ ਇਹਨੇ ਮੇਰੇ ਤੇ ਇੰਨਾ ਭਰੋਸਾ ਕੀਤਾ ਹੈ, ਇੰਨਾ ਵਿਸ਼ਵਾਸ ਕੀਤਾ ਮੇਰੇ ਤੇ, ਤੇ ਮੈਂ ਵੀ ਇਹਦੇ ਤੇ ਕਿਰਪਾ ਕਰਾਂ, ਇਹ ਮਾਲਕ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੇ ਪਿਆਰਿਓ, ਜਿਹੜਾ ਮਾਲਕ ਦੀ ਸ਼ਰਨ ਵਿੱਚ ਜਾ ਕੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤੁਸੀਂ ਕਰਨਾ, ਤੁਹਾਨੂੰ ਪਤਾ ਮੈਂ ਅਣਜਾਣ ਆ, ਮੈਂ ਕੁਝ ਨਹੀਂ ਜਾਣਦਾ। ਤੇ ਫਿਰ ਗੁਰੂ ਦਾ ਵੀ ਇਹ ਫਰਜ਼ ਬਣ ਜਾਂਦਾ, ਕਿਉਂਕਿ ਸੱਚੇ ਪਾਤਸ਼ਾਹ ਜੀ ਦਾ ਸੁਭਾਅ ਹੈ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਪਿਆਰੋ, ਜਿਸ ਪ੍ਰਕਾਰ ਦੇ ਨਾਲ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਮਹਾਰਾਜ, ਕਿ ਬਹੁਤਾ ਚੰਗਾ ਕਾਰੋਬਾਰ ਨਹੀਂ ਸੀ, ਘਰ ਦੇ ਵਿੱਚ ਕਮਾਈ ਦਾ ਓਨਾ ਕੁ ਸਾਧਨ ਸੀ ਜਿੰਨਾ ਕੁ ਕੱਪੜਾ ਬੁਣਨਾ, ਉਹਨੂੰ ਵੇਚ ਵੱਟ ਕੇ ਉਹਦਾ ਬਹੁਤਾ ਹਿੱਸਾ ਭਗਤ ਕਬੀਰ ਸਾਹਿਬ ਜੀ ਨੇ ਸਤ ਸੰਗਤ ਵਿੱਚ ਲਾ ਦੇਣਾ, ਲੰਗਰ ਪਾਣੀ ਵਿੱਚ ਕਿਸੇ ਲੋੜਵੰਦ ਦੀ ਮਦਦ ਵਿੱਚ ਲਾ ਦੇਣਾ ਤੇ ਥੋੜ੍ਹਾ ਹਿੱਸਾ ਜਿਹੜਾ ਘਰ ਦੇ ਖਰਚ ਵਾਸਤੇ ਰੱਖਦੇ ਸਨ। ਦੁਨੀਆ ਦੇ ਲੋਕ ਤਾਨੇ ਮਿਹਣੇ ਮਾਰਦੇ ਸੀ ਕਿ ਭਗਤ ਕਬੀਰ ਇਹ ਚੱਜ ਨਾਲ ਕਮਾਈ ਨਹੀਂ ਕਰਦਾ, ਆਪਦੇ ਬੱਚਿਆਂ ਦੇ ਵਿਆਹ ਸ਼ਾਦੀ ਕਿਵੇਂ ਕਰੇਗਾ। ਗੁਰਮੁਖੋ, ਦੁਨੀਆ ਦੇ ਤਾਨੇ ਸੁਣਨੇ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਭਗਤ ਕਬੀਰ ਸਾਹਿਬ ਜੀ ਦੀ ਧੀ ਜਵਾਨ ਹੋਈ, ਵਿਆਹੁਣ ਦੇ ਕਾਬਲ ਹੋ ਗਈ ਔਰ ਉਹਦਾ ਵਿਆਹ ਰੱਖ ਦਿੱਤਾ। ਜਦੋਂ ਵਿਆਹ ਰੱਖਿਆ ਤੇ ਭਗਤ ਕਬੀਰ ਸਾਹਿਬ ਜੀ ਦੀ ਮਾਤਾ ਨੇ ਪੁੱਛਿਆ, ਪੁੱਤਰ ਕਬੀਰ, ਆਪਾਂ ਬੇਟੀ ਕਮਾਲੀ ਦਾ ਜਿਹੜਾ ਹੈ ਵਿਆਹ ਕਰਨਾ ਹੈ ਤੇ ਤੂੰ ਕੁਝ ਚਾਰ ਪੈਸੇ ਜੋੜੇ ਨੇ ਤਾਂ ਮੈਨੂੰ ਦੱਸ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਮਾਂ ਮੇਰੇ ਕੋਲ ਧਨ ਕਿੱਥੇ ਹੈ, ਮੈਂ ਧਨ ਜੋੜਨ ਵਾਸਤੇ ਸੰਸਾਰ ਤੇ ਨਹੀਂ ਆਇਆ। ਮਾਂ ਕਹਿੰਦੀ, ਪੁੱਤਰ ਮੈਂ ਜਾਣਦੀ ਸੀ ਤੂੰ ਆਹੀ ਗੱਲ ਆਖਣੀ ਹੈ। ਕਹਿੰਦੀ, ਆ ਲੈ, ਮੈਂ ਤੇਰੇ ਤੋਂ ਚੋਰੀ ਕੱਪੜੇ ਦਾ ਥਾਨ ਬੁਣਿਆ, ਇਸ ਨੂੰ ਤੂੰ ਵੇਚ ਵਟਿਆ, ਹਾਂ ਚੰਗੇ ਮੁੱਲ ਦੇ ਵਿੱਚ ਵੇਚ ਕੇ ਆਵੀਂ, ਕੁਝ ਪੈਸੇ ਉਹ ਹੋਣਗੇ, ਕੁਝ ਕਿਸੇ ਭੈਣ ਭਰਾ ਤੋਂ ਫੜ ਲਵਾਂਗੇ। ਭਗਤ ਕਬੀਰ ਸਾਹਿਬ ਜੀ ਨੇ ਮੋਢੇ ਤੇ ਥਾਨ ਰੱਖਿਆ ਤੇ ਬਾਜ਼ਾਰ ਦੇ ਵੱਲ ਨੂੰ ਚੱਲ ਪਏ। ਜਦੋਂ ਬਾਜ਼ਾਰ ਦੇ ਵੱਲ ਨੂੰ ਆਏ, ਰਸਤੇ ਵਿੱਚ ਆਉਂਦਿਆਂ ਆਉਂਦਿਆਂ ਇੱਕ ਸਾਧੂ ਮਿਲਿਆ। ਇਤਿਹਾਸ ਕਹਿੰਦਾ ਕਿ ਉਹ ਸਾਧੂ ਪਰਮੇਸ਼ਰ ਆਪ ਉਹ ਸਾਧੂ ਦਾ ਰੂਪ ਧਾਰਨ ਕਰਕੇ ਆਇਆ ਸੀ। ਸਾਧੂ ਮਿਲਿਆ, ਪੁੱਛਦਾ ਭਗਤ ਕਬੀਰ ਸਾਹਿਬ ਜੀ ਨੂੰ, ਪਹਿਲੀ ਵਾਰ ਉਹ ਮਿਲਿਆ ਕਿ ਭਗਤ ਕਬੀਰ ਦਾ ਘਰ ਕਿੱਥੇ ਹੈ। ਕਬੀਰ ਸਾਹਿਬ ਕਹਿੰਦੇ, ਤੁਸੀਂ ਕੀ ਕਰਨਾ? ਕਹਿੰਦੇ, ਮੈਂ ਉਹਨੂੰ ਮਿਲਣਾ, ਅੱਗੇ ਠੰਡ ਆ ਰਹੀ ਹੈ ਤੇ ਮੈਂ ਸੁਣਿਆ ਉਹ ਕੱਪੜਾ ਦਾਨ ਕਰਦੇ ਨੇ। ਕਬੀਰ ਸਾਹਿਬ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੁਸੀਂ ਉਹਨੂੰ ਰਹਿਣ ਦਿਓ, ਮੈਨੂੰ ਦੱਸੋ ਕਿੰਨਾ ਕੱਪੜਾ ਲੈਣਾ, ਇੱਕ ਗਜ, ਦੋ ਗਜ। ਉਹ ਸਾਧੂ ਕਹਿੰਦਾ, ਤੁਹਾਡੇ ਤੋਂ ਨਹੀਂ ਦਿੱਤਾ ਜਾਣਾ, ਇਹ ਤਾਂ ਕਬੀਰ ਹੀ ਹੈ ਜਿਹਨੇ ਦਾਨ ਪੁੰਨ ਕਰਨਾ। ਕਬੀਰ ਸਾਹਿਬ ਜੀ ਕਹਿੰਦੇ, ਕਿੰਨਾ ਕੁ ਚਾਹੀਦਾ? ਕਹਿੰਦੇ, ਮੈਨੂੰ ਤਾਂ ਸਾਰਾ ਥਾਨ ਹੀ ਚਾਹੀਦਾ। ਭਗਤ ਕਬੀਰ ਸਾਹਿਬ ਜੀ ਨੇ ਉਹ ਸਾਰੇ ਦਾ ਸਾਰਾ ਥਾਨ ਉਸ ਸਾਧੂ ਨੂੰ ਦੇਤਾ। ਸਾਧੂ ਨੂੰ ਦੇ ਦਿੱਤਾ। ਆਪ ਜਦੋਂ ਵਾਪਸ ਪਰਤਣ ਲੱਗੇ, ਕਹਿੰਦੇ, ਮਨਾ ਕਿਹੜਾ ਮੂੰਹ ਲੈ ਕੇ ਘਰੇ ਜਾਵਾਂਗੇ, ਕਿਉਂਕਿ ਘਰ ਦੇ ਵਿੱਚ ਧੀ ਦਾ ਕਾਰਜ ਰੱਖਿਆ ਤੇ ਮਾਂ ਨੇ ਪੁੱਛ ਲੈਣਾ ਕਿ ਪੁੱਤ ਕਬੀਰ ਦੱਸ ਕਿੰਨੇ ਕੁ ਪੈਸੇ ਲਿਆਂਦੇ ਨੇ ਵੱਟ ਕੇ, ਕੀ ਕਹੂੰਗਾ ਜਾ ਕੇ।
ਇਸ ਤਰ੍ਹਾਂ ਦੇ ਨਾਲ ਸੋਚਿਆ, ਫਿਰ ਅਰਦਾਸ ਕੀਤੀ ਕਿ ਮਾਲਕ ਆਪ ਉਹ ਜਾਣਦਾ ਹੈ, ਉਹਨੂੰ ਫਿਕਰ ਹੈ ਤੇ ਮੈਂ ਜੇ ਘਰੇ ਗਿਆ ਤੇ ਮਾਂ ਨੇ ਜਾ ਕੇ ਲੜਨਾ। ਆਪ ਭਗਤ ਕਬੀਰ ਸਾਹਿਬ ਜੀ ਦੂਰ ਜੰਗਲ ਵਿੱਚ ਚਲੇ ਗਏ। ਉੱਥੇ ਜਾ ਕੇ ਪਰਮੇਸ਼ਰ ਦੀ ਭਗਤੀ ਦੇ ਵਿੱਚ, ਆਨੰਦ ਦੇ ਵਿੱਚ ਬੈਠ ਗਏ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਜਦੋਂ ਦੋ ਕੁ ਦਿਨ ਵਿਆਹ ਦੇ ਵਿੱਚ ਬਾਕੀ ਰਹਿ ਗਏ ਤੇ ਭਗਤ ਕਬੀਰ ਸਾਹਿਬ ਜੀ ਦਾ ਸਰੂਪ ਧਾਰਨ ਕਰਕੇ ਫਿਰ ਪਰਮੇਸ਼ਰ ਆਪ ਰਾਸ਼ਨ ਪਾਣੀ ਦੇ ਗੱਡੇ ਲੱਦੇ ਹੋਏ ਧੀ ਦੇ ਵਿਆਹ ਦਾ ਬੜਾ ਸੋਹਣਾ ਜੋੜਾ ਲੈ ਕੇ ਜਦੋਂ ਭਗਤ ਕਬੀਰ ਸਾਹਿਬ ਜੀ ਦੇ ਘਰੇ ਆਇਆ ਨਾ, ਤੇ ਮਾਂ ਨੇ ਵੇਖਿਆ ਕਿ ਮੇਰੇ ਪੁੱਤਰ ਕਬੀਰ ਦਾ ਅੱਜ ਸਰੂਪ ਬੜਾ ਸੋਹਣਾ ਲੱਗਦਾ ਹੈ, ਪੈਰਾਂ ਦੇ ਵਿੱਚ ਜੋੜਾ ਬੜਾ ਸੋਹਣਾ ਮਹਿੰਗਾ ਪਾਇਆ ਤੇ ਆਪ ਵੀ ਬੜੇ ਮਹਿੰਗੇ ਕੱਪੜੇ ਪਾਏ ਨੇ, ਲੱਗਦਾ ਕੋਈ ਚੰਗਾ ਗਾਹਕ ਮਿਲ ਗਿਆ ਹੋਣਾ। ਪਰਮਾਤਮਾ ਨੇ ਆਪ ਭਗਤ ਕਬੀਰ ਸਾਹਿਬ ਜੀ ਦੇ ਧੀ ਦਾ ਜਿਹੜਾ ਕਾਰਜ ਸੀ ਨਾ, ਉਹ ਆਪ ਸਾਰੀ ਜ਼ਿੰਮੇਵਾਰੀ ਦੇ ਨਾਲ ਪਿਆਰਿਓ ਨਿਭਾਇਆ। ਮਾਲਕ ਹਰ ਇੱਕ ਦੇ ਅੰਗ ਸੰਗ ਸਹਾਈ ਹੁੰਦਾ, ਪਰ ਜੇਕਰ ਉਹ ਸਹਾਈ ਹੁੰਦਾ, ਉਹ ਸਾਡਾ ਬਣਦਾ ਤੇ ਸਾਨੂੰ ਵੀ ਤਾਂ ਲੋੜ ਹੈ ਨਾ ਉਹਦੇ ਬਣ ਕੇ ਚੱਲੀਏ। ਪਰ ਪਿਆਰੋ, ਅਸੀਂ ਅਕਿਰਤ ਕਣ ਬਣੇ ਹੋਏ ਹਾਂ, ਅਸੀਂ ਅਹਿਸਾਨ ਫਰਾਮੋਸ਼ ਬਣੇ ਹੋਏ ਹਾਂ। ਸਤਿਗੁਰੂ ਜੀ ਨੇ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਇਹ ਵਹਿਮ ਕੱਢ ਦਿੱਤਾ ਹੈ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਵੀ ਮਾਲਕ ਦੇ ਨਾਮ ਨੂੰ ਧਿਆਇਆ, ਉਹਨਾਂ ਦੇ ਸਾਰੇ ਕਾਰਜ ਉਹ ਪ੍ਰਮਾਤਮਾ ਆਪ ਸਫਲੇ ਕਰਦਾ। ਇਕੱਲੇ ਕਾਰਜ ਸਫਲੇ ਨਹੀਂ ਹੁੰਦੇ, ਹੋਰ ਵੀ ਗੁਰੂ ਸਾਹਿਬ ਜੀ ਕਹਿੰਦੇ ਬਖਸ਼ਿਸ਼ਾਂ ਕਰਦਾ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਫਿਰ ਕਹਿੰਦੇ ਜਿਨ੍ਹਾਂ ਨੇ ਪੂਰੇ ਸਤਿਗੁਰੂ ਜੀ ਨੂੰ, ਪੂਰੇ ਪਰਮੇਸ਼ਰ ਨੂੰ ਧਿਆਇਆ, ਉਹ ਤਾਂ ਲੋਕ ਦੇ ਵਿੱਚ ਵੀ ਮੰਨੇ ਜਾਂਦੇ ਹਨ ਤੇ ਮਾਲਕ ਦੀ ਦਰਗਾਹ ਦੇ ਵਿੱਚ ਵੀ ਖਰੇ ਹੋ ਜਾਂਦੇ ਨੇ। ਖਰੇ ਕਿਉਂ ਹੁੰਦੇ ਨੇ? ਕਿਉਂਕਿ ਉਹਨਾਂ ਨੇ ਆਪਦਾ ਜੀਵਨ ਸਾਰਾ ਜਿਹੜਾ ਸੀ ਨਾ, ਉਹ ਪ੍ਰਮਾਤਮਾ ਦੇ ਗੁਣਾਂ ਦੇ ਦੁਆਰਾ ਬਤੀਤ ਕੀਤਾ ਹੈ। ਜ਼ਿੰਦਗੀ ਗੁਣਾਂ ਦੇ ਦੁਆਰਾ ਬਤੀਤ ਕੀਤੀ ਔਰ ਇਸੇ ਕਰਕੇ ਹੀ ਹਜ਼ੂਰ ਕਹਿੰਦੇ ਉਹ ਮੰਨੇ ਪਰਮੰਨੇ ਗਏ ਹਨ। ਸਰਬ ਸੁਖਾਂ ਨਿਧ ਚਰਨ ਹਰ, ਭਉ ਜਲ ਬਿਖਮ ਤਰੇ। ਸਤਿਗੁਰੂ ਜੀ ਕਹਿੰਦੇ ਬੰਦਿਆ ਇਕੱਲੇ ਕਾਰਜ ਸਫਲੇ ਨਹੀਂ ਹੁੰਦੇ, ਸਰਬ ਸੁੱਖ ਮਿਲਦੇ ਹਨ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਿਆ। ਤੇ ਜਿਹੜਾ ਇਹ ਸੰਸਾਰ ਸਾਗਰ ਹੈ ਨਾ, ਇਹਨੂੰ ਤਰਨਾ ਬੜਾ ਔਖਾ ਹੈ। ਪਾਤਸ਼ਾਹ ਜੀ ਕਹਿੰਦੇ ਬਿਖਮ ਤਰੇ, ਜਿਹੜਾ ਇਹ ਬਿਖਮ ਹੈ ਨਾ, ਇਸ ਭਵ ਸਾਗਰ ਤੋਂ ਵੀ ਫਿਰ ਤਰਿਆ ਜਾਂਦਾ ਹੈ ਜਦੋਂ ਪਰਮਾਤਮਾ ਜੀ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਜੁੜ ਜਾਈਦਾ ਹੈ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਪਾਤਸ਼ਾਹ ਜੀ ਕਹਿੰਦੇ ਪਰ ਜਿਨ੍ਹਾਂ ਦਾ ਪਿਆਰ ਬਣ ਜਾਂਦਾ ਨਾ ਮਾਲਕ ਦੇ ਚਰਨਾਂ ਦੇ ਨਾਲ, ਜਿਹੜੇ ਆਪਦੀ ਜ਼ਿੰਦਗੀ ਗੁਣਾਂ ਦੇ ਸਹਿਤ ਜਿਉਂਦੇ ਨੇ, ਪਰਮੇਸ਼ਰ ਤੇ ਆਸਾਂ ਰੱਖ ਕੇ ਜਿਉਂਦੇ ਹਨ, ਕਹਿੰਦੇ ਉਹਨਾਂ ਨੂੰ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਪ੍ਰਾਪਤ ਹੁੰਦੀ ਹੈ। ਉਹ ਫਿਰ ਪ੍ਰੇਮਾ ਭਗਤੀ ਦੇ ਨਾਲ ਜੁੜ ਜਾਂਦੇ ਨੇ। ਮਾਇਆ ਦੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਉਹ ਨਹੀਂ ਸੜਦੇ, ਤ੍ਰਿਸ਼ਨਾ ਦੀ ਅੱਗ ਤੋਂ ਬਚ ਜਾਂਦੇ ਹਨ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਕਹਿੰਦੇ ਉਹਨਾਂ ਦੇ ਸਾਰੇ ਝੂਠੇ ਲਾਲਚ, ਝੂਠੇ ਲਾਲਚ ਕੂੜ ਗਏ, ਦੁਬਿਧਾ ਦੁਬਿਧਾ ਨਸ ਜਾਂਦੀ ਹੈ। ਉਹ ਕਿਸੇ ਭਰਮ ਦੇ ਵਿੱਚ ਫਿਰ ਨਹੀਂ ਰਹਿੰਦੇ। ਗੁਰੂ ਸਾਰੇ ਉਹਨਾਂ ਦੇ ਭਰਮ ਚੱਕ ਦਿੰਦਾ ਹੈ, ਉਹਨਾਂ ਦੀ ਭਟਕਣਾ ਦੂਰ ਹੋ ਜਾਂਦੀ। ਮਹਾਰਾਜ ਕਹਿੰਦੇ ਤੇ ਮੁਕੰਮਲ ਤੌਰ ਤੇ, ਪੂਰਨ ਤੌਰ ਤੇ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਫਿਰ ਉਹ ਟਿਕੇ ਰਹਿੰਦੇ ਹਨ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਫਿਰ ਕਹਿੰਦੇ ਭਾਈ ਉਹ ਤਾਂ ਆਪਦੇ ਮਨ ਦੇ ਵਿੱਚ ਇੱਕ ਪਰਮਾਤਮਾ ਦੀ ਟੇਕ ਰੱਖਦੇ ਹਨ, ਉਹਦਾ ਆਸਰਾ ਰੱਖਦੇ ਨੇ ਕਿ ਪਰਮੇਸ਼ਰ ਤੂੰ ਹੀ ਹੋ ਹੈ, ਤੁਸੀਂ ਕਰਨਾ, ਮੈਂ ਤਾਂ ਅਣਜਾਣ ਹਾਂ, ਮੈਨੂੰ ਕੁਝ ਨਹੀਂ ਪਤਾ। ਫਿਰ ਉਹ ਪਰਮਾਤਮਾ ਵੀ ਆਪਣੇ ਪਿਆਰਿਆਂ ਦੀ ਲਾਜ ਰੱਖਦਾ ਹੈ। ਮਨ ਅੰਦਰ ਇੱਕ, ਆਪਣੇ ਮਨ ਦੇ ਅੰਦਰ ਇੱਕ ਇੱਕ ਦੀ ਟੇਕ ਫਿਰ ਉਹ ਰੱਖਦੇ ਹਨ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਸੱਚੇ ਪਾਤਸ਼ਾਹ ਜੀ ਫਿਰ ਕਹਿੰਦੇ ਉਹ ਵਾਹਿਗੁਰੂ ਜੀ ਦੀ ਮਿਹਰਾਮਤ ਦੀ ਨਜ਼ਰ ਦੇ ਪਾਤਰ ਬਣ ਜਾਂਦੇ ਨੇ, ਉਹਦੀ ਕਿਰਪਾ ਦੇ ਪਾਤਰ ਬਣ ਜਾਂਦੇ ਹਨ। ਜਦੋਂ ਕਿਰਪਾ ਦੇ ਪਾਤਰ ਬਣ ਗਏ, ਸਤਿਗੁਰੂ ਜੀ ਕਹਿੰਦੇ ਫਿਰ ਕੀ ਉਹਨੂੰ ਦੱਸੋ ਭਾਈ, ਕੋਈ ਮਹੂਰਤ, ਕੋਈ ਲਗਨ, ਕੋਈ ਸਮਾਂ ਚੰਗਾ ਮਾੜਾ ਵੇਖਣ ਦੀ ਲੋੜ ਹੈ?
ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਮਾਹ ਦਿਵਸ, ਮਾਹ ਤੋਂ ਭਾਵ ਮਹੀਨੇ, ਸਾਰੇ ਮਹੀਨੇ, ਸਾਰਾ ਸਾਲ, ਅੱਠੇ ਪਹਿਰ 24 ਘੰਟੇ, ਹਰੇਕ ਘੜੀ। ਕਹਿੰਦੇ ਮਾਹ ਦਿਵਸ, ਦਿਵਸ ਦਿਨ ਮਹੂਰਤ, ਸਾਰੇ ਮਹੂਰਤ ਉਹਦੇ ਵਾਸਤੇ ਭਈ ਭਲੇ ਬਣ ਜਾਂਦੇ ਨੇ, ਉਹਦੇ ਵਾਸਤੇ ਚੰਗੇ ਬਣ ਜਾਂਦੇ ਹਨ। ਪਾਤਸ਼ਾਹ ਜੀ ਕਹਿੰਦੇ ਜਿਹੜੇ ਸਮੇਂ ਦੇ ਵਿੱਚ ਰੱਬ ਚੇਤੇ ਆ ਜਾਵੇ ਨਾ, ਉਹ ਸਮਾਂ ਸਾਡੇ ਲਈ ਸ਼ੋਭਨੀਕ ਬਣ ਜਾਂਦਾ ਹੈ। ਪਿਆਰੋ, ਇਸੇ ਕਰਕੇ ਜਦੋਂ ਕੋਈ ਵੀ ਆਪਾਂ ਕਾਰਜ ਕਰਾਉਂਦੇ ਹਾਂ, ਅਰਦਾਸ ਬੇਨਤੀ ਜਿਹੜੀ ਉਹ ਆਪਾਂ ਕਰਦੇ ਹਾਂ ਗੁਰੂ ਚਰਨਾਂ ਦੇ ਵਿੱਚ, ਜਾਂ ਕਿਤੇ ਘਰ ਮਕਾਨ ਦੀ ਨੀਂਹ ਰੱਖਣੀ ਹੁੰਦੀ ਹੈ, ਤੇ ਉਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਇਹ ਕੋਈ ਫੋਰਮੈਲਿਟੀ ਨਹੀਂ ਹੈ। ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਸ਼ਾਇਦ ਇਹ ਖਿਆਲ ਚਲਾ ਜਾਵੇ ਕਿ ਲੈ ਜੀ ਇਹ ਤਾਂ ਦੁਨੀਆਦਾਰੀ ਹੈ, ਫੋਰਮੈਲਿਟੀ ਹੈ, ਕਰਨਾ ਪੈਂਦਾ। ਨਹੀਂ ਪਿਆਰਿਓ, ਇਹ ਫੋਰਮੈਲਿਟੀ ਨਹੀਂ ਹੈ। ਇਹ ਗੁਰੂ ਨੂੰ ਯਾਦ ਕਰਨਾ, ਹਾਜ਼ਰ ਨਾਜ਼ਰ ਕੇ ਸੱਚੇ ਪਾਤਸ਼ਾਹ ਤੂੰ ਪ੍ਰਤੱਖ ਹੋ ਕਰਕੇ, ਹਾਜ਼ਰ ਨਾਜ਼ਰ ਹੋ ਕਰਕੇ, ਅੰਗ ਸੰਗ ਹੋ ਕੇ ਆਪ ਹੀ ਕਿਰਪਾ ਕਰਨੀ ਹੈ। ਤੇ ਜਿਹੜੇ ਸਮੇਂ ਦੇ ਵਿੱਚ ਉਹ ਪਰਮੇਸ਼ਰ ਚਿੱਤ ਚੇਤੇ ਵਿੱਚ ਆ ਜਾਂਦਾ ਹੈ, ਮਹਾਰਾਜ ਕਹਿੰਦੇ ਉਹ ਮਹੀਨੇ, ਉਹ ਦਿਵਸ, ਉਹ ਮਹੂਰਤ ਭਾਈ ਸਫਲੇ ਬਣ ਜਾਂਦੇ ਹਨ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਹੁਣ ਪਾਤਸ਼ਾਹ ਜੀ ਕਹਿੰਦੇ, ਹੇ ਹਰੀ, ਐ ਪ੍ਰਮਾਤਮਾ, ਮੇਰੇ ਤੇ ਮਿਹਰ ਕਰ, ਮੇਰੇ ਤੇ ਕਿਰਪਾ ਕਰ ਕਿ ਐਸੀ ਕਿਰਪਾ ਮੇਰੇ ਤੇ ਕਰ ਦਿਓ ਪਾਤਸ਼ਾਹ ਜੀ ਕਿ ਮੈਂ ਤੇਰੇ ਦਰ ਤੋਂ ਕਾਹਦੀ ਦਾਤ ਮੰਗਣੀ ਹੈ। ਪਿਆਰੋ, ਠੀਕ ਹੈ, ਜ਼ਿੰਦਗੀ ਦੀ ਲੋੜ ਵਾਸਤੇ ਆਪਾਂ ਦਾਤਾਂ ਮੰਗਦੇ ਹਾਂ, ਪਰ ਇਹ ਨਾ ਹੋਵੇ ਕਿ ਸਾਰੀ ਜ਼ਿੰਦਗੀ ਮਰਦੇ ਦਮ ਤੱਕ ਕਿਤੇ ਦਾਤਾਂ ਹੀ ਮੰਗਦੇ ਰਹਿ ਜਾਈਏ। ਕਦੇ ਇਹ ਹੱਥ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਵੀ ਜੁੜ ਜਾਣ। ਮਾਲਕ ਜੀ, ਸ਼ੁਕਰ ਹੈ ਤੇਰਾ, ਤੂੰ ਇਹ ਦਾਤਾਂ ਦੇ ਨਾਲ ਸਾਨੂੰ ਨਿਵਾਜਿਆ, ਸਾਨੂੰ ਬਖਸ਼ਿਸ਼ ਕੀਤਾ ਹੈ। ਇਹ ਵੀ ਕਹਿੰਦੇ ਅਰਦਾਸ ਬੇਨਤੀ ਕਰਿਆ ਕਰ ਮਾਲਕ ਦੇ ਦਰ ਤੇ, ਸੱਚੇ ਪਾਤਸ਼ਾਹ ਮੇਰੇ ਤੇ ਰਹਿਮਤ ਬਖਸ਼ੋ, ਕਿਰਪਾ ਕਰੋ ਕਿ ਮੈਂ ਤੇਰੇ ਦਰ ਤੋਂ ਤੇਰੇ ਦਰਸ਼ਨ ਦੀ ਦਾਤ ਮੰਗਦਾ ਹਾਂ, ਤੇਰੇ ਦੀਦਾਰਿਆਂ ਦੀ ਦਾਤ ਮੰਗਦਾ ਹਾਂ। ਸੋ ਪਿਆਰੋ, ਇਸ ਤਰ੍ਹਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਇਹ ਪਾਵਨ ਸ਼ਬਦ ਸਾਨੂੰ ਬਖਸ਼ਿਸ਼ ਕੀਤਾ ਹੈ ਔਰ ਇਸ ਅੰਮ੍ਰਿਤ ਸ਼ਬਦ ਦੇ ਅੰਦਰ ਮਹਾਰਾਜ ਨੇ ਸਾਰੇ ਭਰਮ ਭੁਲੇਖੇ ਵਹਿਮ ਦੂਰ ਕਰ ਦਿੱਤੇ ਕਿ ਬੰਦਿਆ, ਚੰਗਾ ਸਮਾਂ ਬਣਾਉਣਾ ਹੁਣ ਤੇਰੀ ਮਰਜ਼ੀ ਹੈ, ਤੂੰ ਬਣਾਉਣਾ ਕਿ ਨਹੀਂ ਬਣਾਉਣਾ।
ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਧਿਆਇਆ ਹੈ, ਬਾਣੀ ਪੜ੍ਹੀ ਹੈ, ਸਿਮਰਨ ਕੀਤਾ ਹੈ, ਉਹਨਾਂ ਦੇ ਕਾਰਜ ਸਫਲੇ ਹੋ ਜਾਂਦੇ ਨੇ, ਉਹਨਾਂ ਦਾ ਮਨੁੱਖਾ ਜੀਵਨ ਵੀ ਸਫਲਾ ਬਣ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਸਾਨੂੰ ਸੁਮੱਤ ਸੋਝੀ ਆ ਜਾਵੇ। ਹੋਈਆਂ ਤਮਾਮ ਤਮਾਮ ਭੁੱਲਾਂ ਗਲਤੀਆਂ ਦੀ ਮਾਫੀ। ਆਓ।